Lokpal ਨੇ ਕਾਫੀ ਫੈਸਲੇ ਵੀ ਕੀਤੇ, ਕੇਸ ਬਹੁਤ ਸੀ ਉਹਦੇ ਵਿੱਚ, ਕਾਫੀ ਸਾਰੇ ਫੈਸਲੇ ਉਹਨਾਂ ਨਿਬੇੜੇ ਵੀ, ਪਰ ਉਹ ਨਾਲ ਨਾਲ ਇਹ ਵੀ ਕਹਿ ਰਹੇ ਕਿ ਭਾਈ ਸਾਨੂੰ ਹੋਰ ਤਾਕਤ ਦਿਓ ਜੇ ਅਸੀਂ ਆਪਦੇ ਤੇ ਆਤਮ ਨਿਰਭਰ ਹੋ ਕੇ ਫੈਸਲੇ ਲੈ ਸਕੀਏ। ਕਿਹੜੇ ਫੈਸਲਿਆਂ ਦੀਆਂ, ਕਿਹੜੀਆਂ ਤਾਕਤਾਂ ਦੀਆਂ ਮੰਗਾਂ ਕਰ ਰਹੇ ਆ ਜੀ?
ਦੇਖੋ, lokpal ਜਿਹੜਾ ਹੁੰਦਾ ਨਾ, lokpal ਦੀ ਸਥਾਪਨਾ ਵੈਸੇ ਇੰਡੀਆ 'ਚ ਲੰਮੇ ਸਮੇਂ ਤੋਂ ਹੈਗੀ ਆ, ਪਰ ਯਾਦ ਕਰੋ ਕਿ ਜਿਹੜਾ ਅੰਨਾ ਅੰਦੋਲਨ ਸੀ ਉਹਦੀ ਮੁੱਖ ਮੰਗ ਕੀ ਸੀ?
ਜੀ। ਹੂੰ।
ਉਹਦੀ ਮੁੱਖ ਮੰਗ ਇਹੋ ਸੀ ਕਿ ਇੱਕ ਦੇਸ਼ ਲੈਵਲ ਤੇ ਇੱਕ ਹੁੰਦਾ ਲੋਕਾਯੁਕਤ ਤੇ ਇੱਕ ਹੁੰਦਾ lokpal, ਕਿ lokpal ਬਹੁਤ ਮਜ਼ਬੂਤ ਹੋਣਾ ਚਾਹੀਦਾ।
ਜੀ। ਜੀ।
ਹਾਲਾਂਕਿ ਉਸ ਟਾਈਮ ਸੋਨੀਆ ਗਾਂਧੀ ਜਾਂ ਜਿਹੜੇ ਮਨਮੋਹਨ ਸਿੰਘ ਹੋਰੀ ਸੀ, ਇਹ ਮੰਨੇ ਵੀ, ਇਹ ਲੈ ਕੇ ਵੀ ਆਏ ਸੀਗੇ, ਪਰ ਕੁਝ ਰਿਲੈਕਸੇਸ਼ਨਸ ਦੇ ਦਿੱਤੀਆਂ ਗਈਆਂ ਸੀ, ਜਿਵੇਂ ਪ੍ਰਧਾਨ ਮੰਤਰੀ ਦੇ ਮਾਮਲੇ 'ਚ ਜਾਂ ਹੋਰ ਕੁਝ ਵੱਡੇ ਮਾਮਲਿਆਂ 'ਚ ਲਿਆਏ ਸੀ।
ਹੂੰ। ਜੀ। ਹੂੰ।
ਉਹ ਬਿੱਲ ਆ ਗਿਆ ਸੀਗਾ ਬਾਅਦ 'ਚ, ਇਹ ਗੱਲ ਸ਼ਾਇਦ ਹੈਗੀ ਆ ਬਾਰਾਂ ਤੇਰਾਂ ਦੀ।
ਜੀ ਜੀ। ਹੂੰ।
ਤਾਂ ਉਹ ਅੰਨਾ ਅੰਦੋਲਨ ਜਿਹੜਾ ਹੋਇਆ ਸੀ ਉਹਦੀ ਮੁੱਖ ਮੰਗ ਇਹੀ ਸੀਗੀ।
ਜੀ।
ਤੇ ਉੱਦਾਂ lokpal ਸਿਸਟਮ ਸਟੇਟਾਂ ਤੇ ਜਿਹੜਾ ਹੁੰਦਾ ਉਹ ਲੰਮੇ ਸਮੇਂ ਤੋਂ ਹੈ ਇੰਡੀਆ 'ਚ।
ਹੂੰ। ਜੀ।
ਸ਼ਾਇਦ ਸਾਰਿਆਂ ਤੋਂ ਪਹਿਲਾਂ ਇਹ ਕਰਨਾਟਕ 'ਚ ਆਇਆ ਸੀਗਾ, ਜੇ ਮੈਂ ਨਹੀਂ ਭੁੱਲਦਾ ਤਾਂ, ਕਿਉਂਕਿ ਚੀਜ਼ਾਂ ਪੜ੍ਹੀਆਂ ਹੋਈਆਂ ਸੀ ਪਹਿਲਾਂ।
ਹੂੰ। ਜੀ ਜੀ ਜੀ।
ਤਾਂ ਉਸ ਤੋਂ ਬਾਅਦ ਹੁਣ ਜਿਹੜਾ ਪੰਜਾਬ ਵਾਲਾ, ਪੰਜਾਬ ਵਾਲਾ ਤੇ ਇੱਕ ਬਿਲਕੁਲ ਖਾਨਾ ਪੂਰਤੀ ਮੋਗੇ ਵਾਲੀ ਵਿਧਾਇਕਾ ਦਾ ਜੇ ਦੇਖੋਗੇ ਤਾਂ ਉਹ ਵੀ ਮਾਮਲਾ ਗਿਆ ਸੀ ਉੱਥੇ, ਬੀਬੀ ਅਰੋੜਾ ਦਾ।
ਜੀ। ਹੂੰ।
ਹਾਲਾਂਕਿ ਉਹ ਸ਼ਿਕਾਇਤ ਮੁੜ ਕੇ ਫਿਰ ਉਹ ਜਿਹੜਾ ਪੀਏ ਹੈਗਾ ਸੀਗਾ ਉਹ ਤਥਾ ਕਥਿਤ ਤੌਰ ਤੇ ਪਤਾ ਨਹੀਂ ਕੀ ਬਣਿਆ, ਉਹ ਮਾਮਲਾ ਫਿਰ ਵਾਪਸ ਹੋ ਗਿਆ ਸੀਗਾ।
ਜੀ।
ਤਾਂ lokpal ਦੀ ਗੱਲ ਉਦੋਂ ਵੀ ਅਸਾਂ ਕੀਤੀ। ਤਾਂ ਹੁਣ ਜਿਹੜੇ lokpal ਇਸ ਵੇਲੇ ਹੈਗੇ ਨੇ ਉਹ ਹੈਗੇ ਨੇ ਜਸਟਿਸ ਰਿਟਾਇਰਡ ਜਿਹੜੇ ਆ ਵਿਨੋਦ ਸ਼ਰਮਾ ਜੀ।
ਜੀ।
ਉਹਨਾਂ ਨੇ ਗਵਰਨਰ ਨੂੰ ਇੱਕ ਚਿੱਠੀ ਲਿਖੀ ਆ, ਅੰਗਰੇਜ਼ੀ ਦੇ ਵਿੱਚ ਵੀ ਆ, punjabi ਦੇ ਵਿੱਚ ਵੀ ਆ। ਉਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ lokpal ਨਾਲ ਜੁੜੀਆਂ ਜਿਹੜੀਆਂ ਆਪਣੀਆਂ ਸਮੱਸਿਆਵਾਂ ਨੇ ਉਹਨਾਂ ਦਾ ਪ੍ਰਗਟਾਵਾ ਕੀਤਾ ਕਿ ਦੇਖੋ ਜੀ, ਪਹਿਲੀ ਗੱਲ ਤੇ ਇਹ ਕਿ ਸਾਡੇ ਕੋਲ ਸਵਾ ਕੁ ਚਾਰ ਕਰੋੜ ਦਾ ਬਜਟ ਹੁੰਦਾ ਤੇ ਉਹਦੇ ਨਾਲ ਕੀ ਬਣਦਾ ਬਣਾਉਂਦਾ।
ਜੀ। ਹੂੰ।
ਸਾਡੇ ਜਿਹੜੇ ਇੱਥੇ ਸਟਾਫ ਵਾਲੇ ਉਹਨਾਂ ਦੇ ਕੋਲ ਕੋਈ ਰਿਹਾਇਸ਼ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਪੰਜਾਬ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕਰ ਰੱਖਿਆ।
ਜੀ।
ਅਸੀਂ ਕੀ ਕਰੀਏ? ਨਾ ਸਾਡੇ ਕੋਲ ਜੋ ਪੁਲਿਸ ਵਾਲਾ ਸਟਾਫ ਹੋਣਾ ਚਾਹੀਦਾ। ਦੇਖੋ, ਕੋਈ ਵੀ lokpal ਹੁੰਦਾ ਹੈ ਨਾ, ਉਹਦੇ ਮਤਹਿਤ ਇੱਕ ਐਸਪੀ,
ਜੀ।
ਇੱਕ ਡੀਐਸਪੀ, ਇੱਕ ਇੰਸਪੈਕਟਰ, ਦੋ ਥਾਣੇਦਾਰ ਛੋਟੇ, ਪੰਜ ਹੌਲਦਾਰ ਤੇ ਸ਼ਾਇਦ ਅੱਠ ਸਿਪਾਹੀ ਹੋਣੇ ਚਾਹੀਦੇ ਜ਼ਰੂਰ।
ਹੂੰ, ਅਮਲਾ ਵੀ ਚਾਹੀਦਾ ਨਾਲ।
ਹਾਂਜੀ, ਬਾਕੀ ਸਟਾਫ ਵੱਖਰਾ, ਉਹ ਤੇ ਹੈਗਾ ਨਾ ਸਪੋਰਟਿੰਗ ਸਟਾਫ ਜਿਹੜਾ ਕਲੈਰੀਕਲ ਕੰਮ ਕਰਦਾ, ਜਿਹੜਾ ਦਫ਼ਤਰੀ ਕੰਮ ਕਰਦਾ।
ਜੀ। ਜੀ ਜੀ ਜੀ।
ਪੁਲਿਸ ਦਫ਼ਤਰੀ ਕੰਮ ਥੋੜੀ ਕਰਦੀ ਹੈ, ਤਾਂ ਪੁਲਿਸ ਦੂਸਰਾ ਬਾਹਰਲਾ ਦੇਖਦਾ, ਹਾਂਜੀ, ਜੋ ਵੀ ਉਹਨਾਂ ਦਾ ਹੈ।
ਜੀ ਬਿਲਕੁਲ। ਬਾ ਬਾਹਰਲਾ ਜਿਵੇਂ ਕੋਈ ਫੈਸਲਾ ਹੋਣ ਤੋਂ ਬਾਅਦ ਦੀਆਂ ਜਿਹੜੀਆਂ। ਜੀ।
ਤਾਂ ਉਹ ਕਹਿੰਦੇ ਕਿ ਸਾਡੇ ਕੋਲ ਉਹ ਹੀ ਨਹੀਂ ਹੈਗਾ ਪੂਰਾ।
ਹੂੰ।
ਤੇ ਦੂਸਰੀ ਗੱਲ ਇਹ ਆ, ਉਹਨਾਂ ਨੇ ਜਿਹੜੀ ਗੱਲ ਕਹੀ, ਉਹ ਕਹਿੰਦੇ ਕਿ ਵੇਖੋ ਸਾਡੇ ਕੋਲ ਸੋ ਮੋਟੋ ਯਾਨੀ ਖੁਦ ਬਖੁਦ ਕਿਸੇ ਵੀ ਮਾਮਲੇ ਦਾ ਸੰਗਿਆਨ ਲੈਣ ਦਾ ਕੋਈ ਸਾਡੇ ਕੋਲ ਹੈ ਹੀ ਨਹੀਂ, ਫਾਰਮੂਲਾ ਹੀ ਹੈ ਨਹੀਂ ਬਾਈ, ਕਿਉਂਕਿ ਪੰਜਾਬ ਨੇ ਹੁਣ ਤੱਕ ਇਸ ਚੀਜ਼ ਨੂੰ ਡਰਾਫਟ ਡਰਾਫਟਿੰਗ ਤੋਂ ਅੱਗੇ ਵਧਾਇਆ ਹੀ ਨਹੀਂ।
ਜੀ। ਵਧਾਏ ਨਹੀਂ ਜੀ।
ਤੇ ਆਹ ਕਮਾਲ ਦੀ ਗੱਲ ਆ ਕਿ ਕਿਸੇ ਐਮਐਲਏ ਦੇ ਖਿਲਾਫ lokpal ਜਿਹੜਾ ਹੈ ਉਹ ਖੁਦ ਬਖੁਦ ਐਕਸ਼ਨ ਹੀ ਨਹੀਂ ਲੈ ਸਕਦਾ, ਤੇ ਇਹਨਾਂ ਨੂੰ ਲੋੜ ਕੀ ਆ ਤਾਕਤ ਦੇਣ ਦੀ?
ਹੂੰ। ਆਹੋ, ਇਹਨਾਂ ਨੂੰ ਆਪ ਨੂੰ ਫਿਰ ਭਾਜੜਾਂ ਪੈਣੀ ਹੈ।
ਇਹਨਾਂ ਨੂੰ ਪਤਾ ਸਾਡਾ ਤਾਂ ਕੋਈ ਚੌਥੇ ਦਿਨ ਚੁੱਪਿਆ ਜਾਏਗਾ।
ਜੀ, ਬਿਲਕੁਲ ਬਿਲਕੁਲ।
ਤੋ ਇਸ ਕਰਕੇ ਉਹਨਾਂ ਨੇ ਲੰਮਾ ਚੌੜਾ ਖੱਤ ਲਿਖਿਆ ਤੇ ਲੰਮੀਆਂ ਚੌੜੀਆਂ ਜਿਹੜੀਆਂ ਉਹ ਆਪਣੀਆਂ ਮੰਗਾਂ ਜਿਹੜੀਆਂ ਉਹ ਰੱਖੀਆਂ ਨੇ।
ਹੂੰ।
ਉਹ ਕਹਿੰਦੇ ਕਿ ਕੁਝ ਵੀ ਨਹੀਂ ਇਹ ਦੇ ਰਿਹਾ, ਕੁਝ ਨਹੀਂ, ਮਤਲਬ ਕਿ ਕੋਈ ਸਾਰ ਪੁੱਛ ਹੀ ਨਹੀਂ ਹੈਗੀ।
ਜੀ।
ਜਿਹੜੇ ਹਾਈ ਕੋਰਟ 'ਚ ਜਾਂ ਵੱਖ-ਵੱਖ ਕੋਰਟਾਂ 'ਚ ਗਾਂਹ ਅਪੀਲਾਂ ਪੈ ਜਾਂਦੀਆਂ, ਮੁਕੱਦਮੇ ਲੱਗੇ ਆ, ਉਹ ਕਿੰਨੇ ਲੜਨੇ ਆ? ਸਾਡੇ ਕੋਲ ਤੇ ਨਾ ਆਪਦੇ ਵਕੀਲ ਆ ਤੇ ਨਾ ਵਕੀਲਾਂ ਜੋਗੇ ਪੈਸੇ।
ਲਟਕੇ ਜਾਂਦੇ ਵਿੱਚ।
ਅਸੀਂ ਕੀ ਕਰੀਏ ਦੱਸੋ?
ਜੀ ਜੀ ਜੀ।
ਅਸੀਂ ਤੇ ਐਵੇਂ ਬੈਠੇ ਆ ਤੇ ਫਸੇ ਆ, ਕੀ ਕਰੀਏ ਹੁਣ?
ਹੂੰ ਹੂੰ ਬਿਲਕੁਲ। ਪਰ ਪਤਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਹੋਣਾ ਕਿ ਭਾਈ ਜਿਹੜੇ ਪਹਿਲਾਂ ਹਾਲ ਹੈ ਜਾਂ ਪਹਿਲਾਂ ਜੋ ਕੁਛ ਇਹਨਾਂ ਨੇ ਦਿੱਤਾ ਕਰਿਆ, ਅੱਗੇ ਵੀ ਇਹ ਕੁਛ ਹੋਣਾ। ਜੀ।